ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ।
ਨਾਨਕ Guru_Gobind_Singh ਗੁਰ ਅਵਤਾਰ।
ਜਗਮਗ ਜੋਤ ਬਰਾਜ ਰਹੀ ਸ੍ਰੀ ਅਬਚਲ ਨਗਰ ਅਪਾਰ। ਸੁਖ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਤ ਬੰਦੂ
ਕਰ ਅਨੁਰਾਗ।
ਸੋ ਕਹੋ ਟਲ ਗੁਰ ਸੇਵੀਐ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ।
ਗਿਆਨ ਅੰਜਨ
ਗੁਰ ਦੀਆ ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ
ਨਾਨਕ ਮਨ ਪ੍ਰਗਾਸ।
ਧਨਾਸਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜੀਉ ਡਰਤ ਹੈ ਆਪਣਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਰਾਗ ਧਨਾਸਰੀ ਸ਼ਬਦ ਦੇ ਅੰਦਰ ਸ਼ਬਦ ਗੁਰੂ ਅਰਜਨ ਦੇਵ ਜੀ ਲਿਖਾਉਂਦੇ ਹਨ। ਇਹ ਸਤਿਗੁਰੂ ਅੰਤਰਜਾਮੀ ਜਿਸ ਵਕਤ ਦੁਨੀਆ ਨੂੰ ਤਾਰਦੇ ਹੋਏ ਮਾਤਾ ਪਿਤਾ ਦੀ ਕਲਿਆਣ ਕਰਨ ਤੋਂ ਬਾਅਦ ਮਹਾਰਾਜ ਸਾਹਿਬ ਜੀ ਪੱਖੋ ਕੇ ਰੰਧਾਵੇ, ਜੋ ਮੂਲੇ ਚੋਣੀ ਚੋਣੇ ਗੋਤ ਦਾ ਸੀ ਪਟਵਾਰੀ, ਉਹ ਇਹ ਪੱਖੋ ਕੇ ਰੰਧਾਵਿਆਂ ਪਿੰਡਾਂ ਵਿੱਚ ਪਟਵਾਰ ਕਰਿਆ ਕਰਦੇ। ਇੱਥੇ ਗੁਰੂ ਮਹਾਰਾਜ ਸਾਹਿਬ ਜਿਸ ਵਕਤ ਗਏ ਹਨ, ਉਸ ਵਕਤ ਸਤਿਗੁਰੂ ਜੀ ਦਾ ਆਗਮਨ ਸੁਣ ਕੇ ਮੂਲ ਚੰਦ ਅਤੇ ਚੰਦੋ ਰਾਣੀ ਸਤਿਗੁਰੂ ਸਾਹਿਬ ਦੇ ਨਾਲ ਆ ਕੇ ਝਗੜੇ। ਜਿਸ ਵਕਤ ਗੁਰੂ ਸਾਹਿਬ ਦਾ ਪ੍ਰਤਾਪ ਵੇਖਿਆ, ਭਾਈ ਅਜਿੱਤੇ ਆਦਿਕਾਂ ਨੂੰ ਸਮਝਾਉਣਾ ਕੀਤਾ, ਉਸ ਵਕਤ ਇਹਨਾਂ ਨੂੰ ਧੀਰਜ ਆ ਗਈ, ਇਹਨਾਂ ਨੂੰ ਸ਼ਾਂਤੀ ਬਖਸ਼ੀ ਮਹਾਰਾਜ ਜੀ ਨੇ। ਬ੍ਰਹਮ ਗਿਆਨ ਦੇ ਕੇ ਦੋਹਾਂ ਦੀ ਸੱਸ ਸਹੁਰੇ ਦੀ ਕਲਿਆਣ ਕਰਕੇ ਇਹ ਮਾਤਾ ਪਿਤਾ ਦੀ ਕਲਿਆਣ ਕੀਤੀ ਸੀ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਇੱਥੋਂ ਵਿਚਰਦੇ ਹੋਏ ਮਹਾਰਾਜ ਸਾਹਿਬ ਜੀ ਰਾਵੀ ਦੇ ਕਿਨਾਰੇ ਆ ਟਿਕੇ। ਰਾਵੀ ਦੇ ਕਿਨਾਰੇ ਆ ਕੇ ਇੱਥੇ ਸਤਿਗੁਰੂ ਜੀ ਤਪ ਕਰਦੇ ਰਹੇ। ਤਪ ਕਰਦਿਆਂ ਨੂੰ ਵੇਖ ਕੇ ਕਰੋੜੀਆ ਖੱਤਰੀ ਸੀ ਲਾਹੌਰ ਦਾ, ਉਸ ਸਮੇਂ ਇੱਕ ਜੋਗੀ ਸ਼ਬਦ ਗਾਉਂਦੇ ਫਿਰਦੇ ਸਨ, ਕਹਿੰਦੇ ਨਾਨਕ ਆਖੈ ਰੇ ਮਨਾ ਸੁਣੀਏ ਸਿੱਖ ਸਹੀ। ਇਹ ਸ਼ਬਦ ਗਾਉਂਦੇ ਸੀ, ਪ੍ਰੇਮ ਵਿੱਚ ਮਸਤ ਹੋਏ। ਇਸ ਨੇ ਬੜਾ ਔਖਾ ਹੋ ਕੇ ਗੁਰੂ ਮਹਾਰਾਜ ਸਾਹਿਬ ਦੇ ਉੱਤੇ ਚੜ੍ਹਾਈ ਕੀਤੀ ਕਿ ਜਿਸ ਗੁਰੂ ਨਾਨਕ ਸਾਹਿਬ ਨੇ ਹਿੰਦੂਆਂ ਨੂੰ ਵੀ ਮੁਸਲਮਾਨਾਂ ਨੂੰ ਵੀ ਆਪਣੇ ਮਜ਼ਹਬਾਂ ਤੋਂ ਬੇਦਖਲ ਕਰ ਦਿੱਤਾ ਹੈ, ਮੈਂ ਉਹਨਾਂ ਨੂੰ ਜਾ ਕੇ ਮੱਤ ਦਿਆਂਗਾ। ਜਿਸ ਵੇਲੇ ਖੱਤਰੀ ਘੋੜੇ ਤੇ ਸਵਾਰ ਹੋਣ ਲੱਗਾ ਦੀ ਪੱਗ ਡਿੱਗ ਪਈ। ਲੋਕਾਂ ਨੇ ਕਿਹਾ ਕੁਸਗਨ ਹੋਇਆ, ਨਾ ਚੜ੍ਹ। ਇਹ ਉਹ ਦਿਨ ਕੁੰਝਾ ਕੇ ਦੂਏ ਦਿਨ ਫਿਰ ਚੜ੍ਹ ਕੇ ਮਹਾਰਾਜ ਉੱਤੇ ਕੁਛ ਆਦਮੀ ਲੈ ਕੇ ਤੁਰਕਾਂ ਦਾ ਕਾਰਦਾਰ ਲਾਹੌਰ ਵਿੱਚ, ਇਹ ਕੁਛ ਜ਼ਮੀਨ ਦਾ ਠੇਕੇ ਠੂਕੇ ਵਾਲਾ ਆਦਮੀ ਸੀ। ਜਿਸ ਵੇਲੇ ਆਇਆ ਮਹਾਰਾਜ ਦੇ ਪਾਸ, ਜਿੰਨੇ ਆਦਮੀ ਨਾਲ ਲਿਆਇਆ, ਇਹ ਘੋੜੀ ਤੇ ਚੜ੍ਹਿਆ, ਅੰਨ੍ਹਾ ਹੋ ਗਿਆ। ਸਾਧ ਸੰਗਤ ਜੀ, ਅੰਨ੍ਹਾ ਹੋਣ ਤੋਂ ਲੋਕਾਂ ਨੇ ਕਿਹਾ ਕੀ ਹਾਲਤ ਹੈ ਤੇਰੀ, ਕਿੱਧਰ ਨੂੰ ਜਾ ਰਿਹਾ ਹੈ? ਕਹਿਣ ਲੱਗਾ ਵੀ ਜਿਹਨੂੰ ਬਹੁਤੇ ਆਦਮੀ ਸਿਆਣੇ ਸਮਝਾਉਣ ਨਾ ਆਖੇ ਲੱਗੇ, ਆਪਣੀ ਮੱਤ ਵਰਤੇ, ਉਹਦੇ ਨਾਲ ਮੇਰੀ ਆਹੀ ਹਾਲਤ ਹੁੰਦੀ ਹੈ। ਹੁਣ ਮੈਨੂੰ ਗੁਰੂ ਸਾਹਿਬ ਦਿਸਣੋਂ ਹੀ ਹਟ ਗਏ। ਇਹ ਸੁਣ ਕਰਕੇ ਲੋਕਾਂ ਨੇ ਕਿਹਾ ਅਜੇ ਵੀ ਨੀਵਾਂ ਹੋ ਜਾ, ਘੋੜੀ ਤੋਂ ਉਤਰ ਪਾਓ ਤੇ ਇੱਥੋਂ ਹੀ ਨਮਸਕਾਰਾਂ ਕਰਦਾ ਚੱਲ, ਤੇਰੀ ਬਾਂਹ ਫੜ ਕੇ ਅਸੀਂ ਮਹਾਰਾਜ ਦੇ ਚਰਨੀ ਪਾ ਦਿੰਦੇ ਹਾਂ। ਇਵੇਂ ਹੋਇਆ ਸਾਧ ਸੰਗਤ ਜੀ, ਕਰੋੜੀਏ ਮਲ ਖੱਤਰੀ ਦੇ ਤਾਈਂ ਅੰਨ੍ਹਾ ਹੋਇਆ ਜਾਣ ਕੇ ਘੋੜੀ ਤੋਂ ਲਾਹ ਕੇ ਲੋਕਾਂ ਨੇ ਬਾਹੋਂ ਤੋਂ ਫੜ ਕੇ ਗੁਰੂ ਸਾਹਿਬ ਦੇ ਜਿੱਥੇ ਚਰਨ ਸਨ ਉੱਥੇ ਆਪ ਆਇਆ। ਕਹਿਣ ਲੱਗਾ ਮਹਾਰਾਜ ਬਖਸ਼ ਲਓ, ਮੈਂ ਆਪ ਤੇ ਚੜ੍ਹਾਈ ਕਰਕੇ ਆਇਆ, ਮੇਰੀਆਂ ਅੱਖਾਂ ਹੀ ਬੰਦ ਹੋ ਗਈਆਂ। ਗੁਰੂ ਸਾਹਿਬ ਜੀ ਕਹਿੰਦੇ ਸਾਹਮਣੇ ਬੈਠੇ ਝਾਕ ਸਾਡੇ ਵੱਲ। ਜਦੋਂ ਉਹ ਬਚਨ ਕੀਤਾ, ਮਹਾਰਾਜ ਦੀ ਆਵਾਜ਼ ਸੀ ਕੰਬਰ ਸੀ, ਅੱਖਾਂ ਦੁਬਾਰਾ ਸੁਰਜੀਤ ਹੋ ਗਈਆਂ, ਅੱਖਾਂ ਨਾਲ ਦਰਸ਼ਨ ਕੀਤੇ। ਕਹਿਣ ਲੱਗਾ ਮਹਾਰਾਜ ਮੇਥੋਂ ਕੋਈ ਸੇਵਾ ਕਰਾਓ। ਮਹਾਰਾਜ ਨੇ ਕਿਹਾ ਸੇਵਾ ਕਰਨੀ ਹੈ ਜੋ ਤੇਰੀ ਮਰਜ਼ੀ ਕਰ। ਉਸ ਵੇਲੇ ਉਹ ਜਿਹੜੀ ਜਗ੍ਹਾ ਸੀ ਸ੍ਰੀ ਕਰਤਾਰਪੁਰ ਸਾਹਿਬ ਜਿੱਥੇ ਵਸਾਇਆ ਰਾਵੀ ਦੇ ਕਿਨਾਰੇ, ਇਹਨੂੰ ਇਲਾਕਾ ਗੁਰੂ ਸਾਹਿਬ ਦੀ ਅਰਦਾਸ ਕਰ ਦਿੱਤਾ ਕਿ ਮਹਾਰਾਜ ਇੱਥੋਂ ਖੇਤੀ ਕਰਾ ਕੇ ਆਪ ਲੰਗਰ ਚਲਾਓ। ਉਹ ਸਾਰਾ ਕਰਤਾਰਪੁਰਾ ਜਿਹੜਾ ਸੀ ਗੁਰੂ ਮਹਾਰਾਜ ਸਾਹਿਬ ਦੇ ਨਾਮ ਕਰਕੇ ਪਟਾ ਲਿਖਾ ਕੇ ਸਤਿਗੁਰਾਂ ਦੇ ਚਰਨਾਂ 'ਚ ਚੜ੍ਹਾ ਦਿੱਤਾ। ਉੱਥੇ ਮਹਾਰਾਜ ਸਾਹਿਬ ਜੀ ਦੇ ਬੇਨਤੀ ਕਰਨ ਤੋਂ ਇਸ ਕਰੋੜੀਏ ਮੱਲ ਦੇ ਗੁਰੂ ਸਾਹਿਬ ਧਰਮਸ਼ਾਲਾ ਰਚੀ, ਜੋ ਕਰਤਾਰਪੁਰ ਸਾਹਿਬ ਦਾ ਪੁਰਾਣਾ ਗੁਰਦੁਆਰਾ ਸੀ। ਹੁਣ ਇਹ ਨਵਾਂ ਦਰਬਾਰ ਬਣਿਆ ਅਕਾਲੀ ਲਹਿਰ ਵੇਲੇ। ਪਹਿਲੇ ਨਮੂਨੇ ਦੇ ਮੈਂ ਦਰਸ਼ਨ ਕੀਤੇ ਹੈ। ਉਸ ਵੇਲੇ ਸਾਧ ਸੰਗਤ ਜੀ ਚਾਰ ਦੁਆਰੀ ਚਾਰ ਚੁਫੇਰੇ ਨੀਵੀਂ ਜੀ ਸੀ ਤੇ ਮਹਾਰਾਜ ਸਾਹਿਬ ਦੀ ਧਰਮਸ਼ਾਲਾ ਬੜੀ ਸੁੰਦਰ ਬਣੀ ਸੀ, ਜਿਹਦੇ 'ਚ ਦਲੀਚੀਆਂ ਸਨ ਛੋਟੀਆਂ ਛੋਟੀਆਂ। ਇਸ ਪ੍ਰਕਾਰ ਦਾ ਧਰਮਸ਼ਾਲਾ ਨਮੂਨਾ ਸੀ ਜੋ ਕਰਤਾਰਪੁਰ ਵਸਾਇਆ ਸੀ ਮਹਾਰਾਜ ਨੇ। ਉਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਨਿਵਾਸ ਕੀਤਾ। ਫਿਰ ਮਾਤਾ ਸੁਲੱਖਣੀ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਸਤਿਗੁਰੂ ਸਾਹਿਬ ਦੇ ਚਰਨਾਂ ਦੀ ਸ਼ਰਨ ਵਿੱਚ ਇੱਥੇ ਆ ਕੇ ਰਹਿਣ ਲੱਗ ਗਏ। ਸਾਹਿਬਜ਼ਾਦੇ ਇੱਥੇ ਪਿਤਾ ਜੀ ਦੇ ਪਾਸ ਰਹਿ ਕੇ ਪ੍ਰਤਪਾਲਾ ਪਾਉਣ ਲੱਗੇ ਤੇ ਸਭ ਤਰ੍ਹਾਂ ਕਰਕੇ ਸੁੱਖ ਆਨੰਦ ਹੋ ਗਿਆ।
ਮਾਤਾ ਸੁਲੱਖਣੀ ਜੀ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਰਹਿ ਕੇ ਸੁੱਖ ਪਾਉਣ ਲੱਗ ਗਈ। ਉਸ ਵਕਤ ਸਾਧ ਸੰਗਤ ਜੀ ਇੱਕ ਦਿਨ ਸੰਗਤਾਂ ਨੂੰ ਗੁਰੂ ਸਾਹਿਬ ਬੇਅੰਤ ਨਿਹਾਲ ਕਰਦੇ ਵੇਖ ਕੇ ਮਾਤਾ ਸੁਲੱਖਣੀ ਜੋ ਸਾਡੇ ਸਨ, ਸਤਿਗੁਰਾਂ ਦੇ ਮਹਿਲ ਸਨ, ਇਹਨਾਂ ਨੂੰ ਬੇਨਤੀ ਕੀਤੀ ਕਿ ਗਰੀਬ ਨਿਵਾਜ ਜਿੱਥੇ ਮੇਰੇ ਮਾਤਾ ਪਿਤਾ ਦਾ ਉਧਾਰ ਕੀਤਾ ਹੈ, ਜਿੱਥੇ ਹੋਰ ਜਗ ਦਾ ਉਧਾਰ ਕਰਦੇ ਹੋ, ਮੇਰਾ ਜੇ ਮਾਈ ਦਾ ਜਾਮਾ ਤਾਂ ਕੀ ਹੋ ਗਿਆ, ਮੇਰੀ ਵੀ ਮੁਕਤ ਕਰੋ ਸੱਚੇ ਪਾਤਸ਼ਾਹ, ਮੈਂ ਆਪ ਦੀ ਸ਼ਰਨ ਹਾਂ। ਸੁਣ ਕੇ ਗੁਰੂ ਸਾਹਿਬ ਜੀ ਨੇ ਆਪਦੇ ਪਰਿਵਾਰ ਨੂੰ ਵੀ ਸਭ ਪਰਿਵਾਰ ਚੜਾਇਓ ਬੇੜੇ, ਮੁਕਤ ਕਰਨ ਤੋਂ ਖਾਲੀ ਨਹੀਂ ਛੱਡਿਆ। ਇਉਂ ਗੁਰੂ ਸਾਹਿਬ ਜੀ ਆਪਣੇ ਮਹਿਲਾ ਨੂੰ, ਮਾਤਾ ਸੁਲੱਖਣੀ ਨੂੰ ਇਹ ਬੇਨਤੀ ਕਰਨ ਤੋਂ ਉਪਦੇਸ਼ ਦਿੰਦੇ ਹਨ। ਜਗਿਆਸੂ ਮੁਖ ਦੁਆਰਾ ਬੇਨਤੀ ਹੋਵੇਗੀ, ਗੁਰੂ ਮੁਖ ਦੁਆਰਾ ਗੁਰੂ ਸਾਹਿਬ ਉੱਤਰ ਦੇਣਗੇ। ਧਨਾਸਰੀ ਰਾਗਣੀ ਹੈ, ਮਹੱਲਾ ਪਹਿਲਾ, ਘਰ ਪਹਿਲਾ, ਸੁਰਤਾਰ ਹੈ। ਚੌਪ ਦੇ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਆਉਣਗੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤਿ ਕਾਲਵਾਦ ਰੂਪ ਨਾਮ ਪ੍ਰਸਿੱਧ ਹੈ। ਕਰਤਾ ਸਾਰੇ ਜਗ ਰਚਣ ਵਾਲਾ ਹੈ, ਪੁਰਖ ਸਾਰੇ ਥਾਂ ਪੂਰਨ ਹੈ, ਨਿਰਭਉ ਭੈ ਤੋਂ ਬਿਨਾਂ ਹੈ, ਨਿਰਵੈਰ ਵੈਰ ਤੋਂ ਰਹਿਤ ਸਰੂਪ ਹੈ, ਅਕਾਲ ਮੂਰਤ ਕਾਲ ਤੋਂ ਰਹਿਤ ਹਸਤੀ ਹੈ, ਅਜੂਨੀ ਅਜਨਮਾ ਰੂਪ ਹੈ, ਸੈਭੰ ਸਦੇ ਪ੍ਰਕਾਸ਼ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਰੂਪ ਹੈ। ਸਤਿਗੁਰੂ ਰੂਪ ਧਾਰ ਕੇ ਆਪ ਹੀ ਕਿਰਪਾ ਦ੍ਰਿਸ਼ਟੀ ਕਰਕੇ ਪ੍ਰਾਪਤ ਹੁੰਦਾ ਹੈ। ਇਉਂ ਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਇਹ ਮਹਾਮੰਤਰ ਛੱਤੀ ਅੱਖਰਾਂ ਲਿਖ ਕੇ ਗੁਰੂ ਸਾਹਿਬ ਰਾਗ ਨੂੰ ਆਰੰਭ ਕਰਦੇ ਹਨ। ਮਾਤਾ ਜੀ ਵੱਲੋਂ ਇਹ ਬੇਨਤੀ ਹੈ ਕਿ ਹੇ ਮਹਾਰਾਜ ਜੀ,
ਜੀਉ ਡਰਤ ਹੈ ਆਪਣਾ,
ਹੇ ਸਤਿਗੁਰੂ, ਕਾਲ ਦਾ ਭੈ ਵੇਖ ਕਰਕੇ ਸਾਡੇ ਪ੍ਰਾਣਾਂ ਦੇ ਪਿਆਰੇ ਤੁਸੀਂ ਪਤੀ ਹੋ, ਜਿੱਥੇ ਹੋਰਨਾਂ ਜੀਆਂ ਦੀ ਲੱਖਾਂ ਜੀਆਂ ਦੀ ਕਲਿਆਣ ਕਰਦੇ ਹੋ, ਉੱਥੇ ਮਹਾਰਾਜ ਮੇਰਾ ਜੀਵ ਜਿਹੜਾ ਪਰਲੋਕ ਦੀ ਜਮਪੁਰੀ ਦੀ ਹਾਲਤ ਨੂੰ ਸੁਣ ਕਰਕੇ ਕਿ ਪਰਲੋਕ 'ਚ ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ, ਇਸ ਪ੍ਰਕਾਰ ਦੀ ਦਸ਼ਾ ਪਰਲੋਕ 'ਚ ਹੁੰਦੀ ਹੈ ਜੀਵਾਂ ਦੇ ਨਾਲ। ਅਸੀਂ ਸੱਚੇ ਪਾਤਸ਼ਾਹ ਸਾਡਾ ਜੀਵ ਜਿਹੜਾ ਹੈ ਜਗਿਆਸੂਆਂ ਦਾ ਆਪਣਾ ਡਰਦਾ ਪਰਲੋਕ ਦੇ ਭੈ ਨੂੰ ਸੁਣ ਕੇ।
ਕੈਸਿਓ ਕਰੀ ਪੁਕਾਰ।
ਇਹ ਸਤਿਗੁਰੂ ਪਰਲੋਕ ਦੇ ਭੈ ਦੀ ਨਿਵਰਤੀ ਵਾਸਤੇ ਮੈਂ ਹੁਣ ਆਪ ਤੋਂ ਬਗੈਰ ਕੈਸੋਂ ਕਰੀ ਪੁਕਾਰ, ਕਿਹਦੇ ਪਾਸ ਮਾਰਾ ਫਰਿਆਦ ਕਰਾਂ? ਤੁਸੀਂ ਪਰਲੋਕ ਦੇ ਭੈ ਦੀ ਨਿਵਰਤੀ ਕਰਨ ਵਾਲੇ ਹੋ, ਇਸ ਲੋਕ ਦੇ ਭੈ ਦੀ ਨਿਵਰਤੀ ਕਰਨ ਵਾਲੇ ਹੋ, ਇਥੋਂ ਦੁਨੀਆ ਦੇ ਕਾਮ ਕ੍ਰੋਧ ਦੇ ਮਿਟਣ ਵਾਲੇ ਆਪ ਹੋ, ਪਰਲੋਕ 'ਚ ਜਮਾਂ ਤੋਂ ਛੁਡਾਉਣ ਵਾਲੇ ਆਪ ਹੋ। ਇਸ ਕਰਕੇ ਆਪ ਦੇ ਅੱਗੇ ਮਾਰਾ ਪੁਕਾਰ ਫਰਿਆਦ ਕਰਨੀ ਬਣਦੀ ਹੈ। ਹੋਰ ਕਿਹਦੇ ਕੋਲੇ ਆਪ ਤੋਂ ਬਿਨਾਂ ਫਰਿਆਦ ਕਰੀਏ? ਚਿੱਤ ਸਾਡਾ ਜਗਿਆਸੂਆਂ ਦਾ ਭੈ ਭੀਤ ਹੋ ਕੇ ਪਰਲੋਕ ਦੇ ਭੈ ਤੋਂ ਡਰ ਰਿਹਾ ਹੈ।
ਦੂਖ ਵਿਸਾਰਨ ਸੇਵਿਆ,
ਹੇ ਸਤਿਗੁਰੂ, ਆਪ ਦੁੱਖਾਂ ਨੂੰ ਵਿਸਰਜਨ ਕਰਨ ਵਾਲੇ ਹੋ, ਵਿਦਿਆ ਕਰਨ ਵਾਲੇ ਹੋ। ਮੈਂ ਤਾਂ ਆਪ ਜੀ ਦਾ ਹੀ ਸੇਵਨ ਕੀਤਾ ਹੈ।
ਸਦਾ ਸਦਾ ਦਾਤਾਰ।
ਆਪ ਮਹਾਰਾਜ ਚੌਹਾਂ ਯੁੱਗਾਂ 'ਚ ਸਦਾ ਸਤਯੁਗ 'ਚ ਵੀ, ਤ੍ਰੇਤੇ 'ਚ ਵੀ, ਦੁਆਪਰ 'ਚ ਵੀ, ਕਲਯੁਗ 'ਚ ਵੀ ਸਦਾ ਸਦਾ ਬ੍ਰਹਮ ਗਿਆਨ ਦੀਆਂ, ਮੁਕਤੀ ਦੀਆਂ, ਪ੍ਰੇਮ ਦੀਆਂ, ਜੀਆਂ ਦੀ ਪਰਾਲਬਧ ਸਾਰ ਰੋਜੀ ਦੀਆਂ ਦਾਤਾਂ ਦੇਣ ਵਾਲੇ ਦਾਤੇ ਹੋ ਆਪ।
ਸਾਹਿਬ ਮੇਰਾ ਨੀਤ ਨਵਾ,
ਇਹ ਮੇਰੇ ਸਤਿਗੁਰੂ ਸਾਹਿਬ ਜੀ, ਆਪ ਨਿਤ ਨਵੇਂ ਹੋ, ਸਦਾ ਨਿਤ ਨਵਾਂ ਆਪ ਦਾ ਸਰੂਪ ਹੈ।
ਸਦਾ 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 ਦਾਤਾਰ।
ਆਪ ਮਹਾਰਾਜ ਸਦਾ ਸਦਾ ਦਾਤੇ ਹੋ, ਕਿਰਪਾ ਦ੍ਰਿਸ਼ਟੀ ਕਰੋ, ਚੌਹਾਂ ਯੁੱਗਾਂ ਸਾਰਿਆਂ ਨੂੰ ਬ੍ਰਹਮ ਗਿਆਨ ਦੀ ਦਾਤ ਦਿੰਦੇ ਆਏ ਹੋ, ਚਾਰ ਖਾਣੀਆਂ ਦੇ ਜੀਆਂ ਦੀ ਸਾਰਿਆਂ ਦੀ ਕਲਿਆਣ ਕਰਦੇ ਆਏ ਹੋ।
ਰਹਾਉ ਅਨਦਿਨ ਸਾਹਿਬ ਸੇਵੀਐ,
ਗੁਰੂ ਸਾਹਿਬ ਜੀ ਉੱਤਰ ਦਿੰਦੇ ਹਨ, ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਸੁਣ ਹੇ ਸਾਡੀ ਸੁਪਤਨੀ ਸੁਲੱਖਣੀ ਜੀ, ਸੁਣ ਹੇ ਸੁਲੱਖਣੀ ਜੀ, ਸਾਡੀ ਕਾਮਣੀ ਸੁਪਤਨੀ, ਇਹ ਮਹਿਲ ਮਹਾਰਾਜ ਕਹਿੰਦੇ ਸੁਣ ਸਾਡੀ ਸਿੱਖਿਆ।
ਅਨਦਿਨ ਸਾਹਿਬ ਸੇ ਪਾਰ ਉਤਾਰਾ ਹੋ,
ਸੁਣ ਸੁਣ ਮੇਰੀ ਕਾਮਣੀ, ਤੇਰਾ ਸੰਸਾਰ ਸਮੁੰਦਰ ਤੋਂ ਇਸ ਪ੍ਰਕਾਰ ਪਾਰ ਉਤਾਰਾ ਹੋਵੇਗਾ। ਕਿਵੇਂ ਜੀ? ਕਾਮਣੀ ਹੇ ਜਿਗਿਆਸੂ ਰੂਪ ਪਰਮੇਸ਼ਰ ਪਤੀ ਦੀ ਚਾਹਵਾਨ ਇਸਤਰੀਏ, ਸੁਣ ਸਿੱਖਿਆ, ਸੁੱਧ ਬੁੱਧੀ ਰੂਪ ਕਾਮਣੀਏ, ਸਿੱਖਿਆ ਨੂੰ ਸੁਣਨਾ ਕਰ। ਸੁਣ ਸਤ ਸ਼ਾਸਤਰਾਂ ਦੁਆਰਾ, ਸੁਣ ਸਰਦਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ, ਇਹ ਜੇ ਕਥ ਸੁਣੇਗੀ ਸੰਸਾਰ ਸਮੁੰਦਰ ਤੇਰਾ ਪਾਰ ਉਤਾਰਾ ਹੋਵੇਗਾ।
ਪਾਰ ਉਤਾਰਾ ਹੋ।
ਹੁਣ ਤੁਕ ਪੜੋ ਪਹਿਲੀ।
ਅਨਦਿਨ ਸਾਹਿਬ ਸੇਵੀਐ,
ਇਹ ਸਾਡੀ ਸਿੱਖਿਆ ਰਾਤ ਦਿਨੇ ਸਾਹਿਬ ਅਕਾਲ ਪੁਰਖ ਦਾ ਸੇਵਨ ਭਜਨ ਕਰੀਏ, ਭਗਤੀ ਕਰੀਏ।
ਅੰਤ ਛਡਾਏ ਸੋਇ।
ਜੇ ਜੇ ਬਾਹਲੀ ਭਗਤੀ ਨਾ ਹੋਊ, ਥੋੜੀ ਹੋਊ, ਪਰਾਲਬਧ ਕਰਕੇ ਕੋਈ ਨਾ ਕੋਈ ਵਿਖੇਪ ਹੁੰਦਾ ਰਹੂ, ਤਾਂ ਅੰਤ ਨੂੰ ਤਾਂ ਮਹਾਰਾਜ ਛੁਡਾਈ ਲੈਣਗੇ ਨਾ। ਜਨ ਨਾਨਕ ਐਸਾ ਸੇਵਿਆ ਅੰਤ ਲੈ ਛਡਾਇਆ। ਜੀਵਨ ਮੁਕਤੀ ਦਾ ਜੇ ਆਨੰਦ ਨਾ ਪਾ ਸਕੋਗੇ, ਇੰਨੀ ਕਮਾਈ ਨਾ ਕਰੋਗੇ, ਚਿੱਤ ਨੂੰ ਨਾ ਨਿਰੋਧ ਕਰੋਗੇ, ਮਨ ਦੀਆਂ ਵਾਸ਼ਨਾ ਜੇ ਨਾ ਰੋਕੋਗੇ, ਤਾਂ ਅੰਤ ਨੂੰ ਤਾਂ ਮੁਕਤ ਕਰ ਦੇਵੇਗਾ, ਛੁਡਾ ਲਵੇਗਾ। ਇਹ ਅੰਤ ਦਾ ਸਮਾਂ ਹੀ ਹੈ ਮਨੁੱਖਾ ਜਨਮ ਜਿਹੜਾ ਹੈ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ।
ਸੁਣ ਸੁਣ ਮੇਰੀ ਕਾਮਣੀ,
ਸੁਣ ਸਾਡੀ ਸਿੱਖਿਆ ਨੂੰ ਸਤ ਸ਼ਾਸਤਰਾਂ ਦੁਆਰਾ, ਸੁਣ ਸਰਦਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ, ਹੇ ਮੇਰੀ ਸੁੱਧ ਬੁੱਧ ਰੂਪ ਕਾਮਣੀ ਇਸਤਰੀ, ਇਸ ਪ੍ਰਕਾਰ ਸੰਸਾਰ ਸਮੁੰਦਰ ਤੋਂ ਪਾਰ ਹੋ ਕੇ ਉਤਾਰਾ ਮੁਕਤ ਰੂਪੀ ਕਿਨਾਰੇ ਤੇ ਤੇਰਾ ਉਤਰਨਾ ਹੋਵੇਗਾ, ਮੁਕਤ ਹੋ ਜਾਏਗੀ।
ਪਾਰ ਉਤਾਰਾ ਹੋਏ। ਦਇਆਲ ਤੇਰਾ ਨਾਮ ਤਰਾ,
ਅੱਗੋਂ ਜਿਗਿਆਸੂ ਮੁਖ ਵੱਲੋਂ, ਹੇ ਸਤਿਗੁਰੂ ਦਿਆਲੂ ਜੀ, ਤੁਹਾਡੇ ਨਾਮ ਕਰਕੇ ਮੈਂ ਤਰਾਂਗੀ, ਆਪ ਹੀ ਤਾਰਨ ਵਾਲੇ ਹੋ।
ਦਇਆਲ ਤੇਰਾ ਨਾਮ ਤਰਾ, ਸਦ ਕੁਰਬਾਨ ਜਾਉ।
ਇਹ ਮਹਾਰਾਜ ਦਿਆਲੂ ਜੀ, ਤੇਰੇ ਨਾਮ ਕਰਕੇ ਸਾਡਾ ਤਰਨਾ ਹੁੰਦਾ ਸਾਰਿਆਂ ਦਾ। ਆਪਦੇ ਨਾਮ ਤੋਂ ਸਦਾ ਸਦਾ ਕੁਰਬਾਨ ਬਲਿਹਾਰ ਜਾਵਾਂ ਮੈਂ।
ਰਹਾਉ ਸਰਬੰ ਸਾਚਾ ਏਕ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸੁਲੱਖਣੀ ਸੁਣ, ਸਰਵੰ ਸਾਰਿਆਂ ਵਿੱਚ ਹੀ ਇੱਕ ਸੱਚਾ ਅਕਾਲ ਪੁਰਖ ਵਿਆਪਕ ਹੈ।
ਦੂਜਾ ਨਾਹੀ ਕੋਈ।
ਉਸ ਵਾਹਿਗੁਰੂ ਤੋਂ ਬਗੈਰ ਦੂਸਰਾ ਕਿਸੇ ਸਥਾਨ 'ਚ ਵੀ ਕੋਈ ਨਹੀਂ ਹੈ।
ਤਾ ਕੀ ਸੇਵਾ ਸੋ ਕਰੇ,
ਉਹ ਉਸ ਪਰਮੇਸ਼ਰ ਦੀ ਸੇਵਾ ਭਗਤੀ ਟਹਿਲ ਉਹੀ ਕਰ ਸਕਦਾ ਹੈ ਜਿਨ੍ਹਾਂ ਤੇ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹੈ, ਜਿਨ੍ਹਾਂ ਤੇ ਆਪ ਪਰਮੇਸ਼ਰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਆਪਦੀ ਕਿਰਪਾ ਦ੍ਰਿਸ਼ਟੀ ਕਰ ਦੇਵੇ।
ਜਾ ਕਉ ਨਜ਼ਰ ਕਰੇ। ਤੁਧ ਬਾਝ ਪਿਆਰੇ ਕੇਵ ਰਹਾ।
ਫੇਰ ਸੁਲੱਖਣੀ ਜੀ ਨੇ ਬੇਨਤੀ ਕੀਤੀ ਸੀ, ਪਿਆਰੇ ਸਤਿਗੁਰੂ, ਆਪ ਤੋਂ ਮੈਂ ਬਗੈਰ ਮੈਂ ਕਿਸ ਪ੍ਰਕਾਰ ਰਹਿ ਸਕਾਂ,
ਸਾ ਵਡਿਆਈ ਦੇ,
ਇਹ ਕਿਰਪਾ ਕਰੋ। ਇਸੇ ਪ੍ਰਕਾਰ ਗੁਰੂ ਸਾਹਿਬ ਕਹਿੰਦੇ ਵਾਹਿਗੁਰੂ ਅੱਗੇ ਪ੍ਰਾਰਥਨਾ ਕਰ ਅਧਿਕਾਰੀ ਤੁਧ ਤੁਧ ਬਹੁਤ।
ਸਾ ਵਡਿਆ ਤੁਧ ਬਾਝ ਪਿਆਰੇ ਕੇਵ ਰਹਾ।
ਹੇ ਪਿਆਰੇ, ਤੇਰੀ ਪ੍ਰਾਪਤੀ ਦੇ ਬਗੈਰ ਮੈਂ ਕਿਸ ਪ੍ਰਕਾਰ ਜੀਵਨ ਰਹਿ ਸਕਦਾ ਹਾਂ, ਮੈਨੂੰ ਮਹਾਰਾਜ ਉਹ ਵਡਿਆਈ ਬਖਸ਼ੋ।
ਸਾ ਵਡਿਆਈ ਦੇ, ਜਿਤ ਨਾਮ ਤੇਰੇ ਲਾਗ ਰਹਾ।
ਹੋਰ ਸਾਨੂੰ ਗਹਿਣਿਆਂ ਦੀ, ਬਸਤਰਾਂ ਦੀ ਵਡਿਆਈ ਦੀ ਭੁੱਖ ਨਹੀਂ ਹੈ, ਉਹ ਵਡਿਆਈ ਸਾਨੂੰ ਬਖਸ਼ੋ ਜਿਸ ਕਰਕੇ ਤੁਹਾਡੇ ਨਾਮ 'ਚ ਹੀ ਲੱਗੇ ਰਹੀਏ, ਹਰ ਵਕਤ ਆਪਦਾ Simran ਹੀ ਪਰਮੇਸ਼ਰ ਕਰਦੇ ਰਹੀਏ।
ਦੂਜਾ ਨਾਹੀ ਕੋਇ,
ਹੇ ਅੰਤਰਜਾਮੀ, ਮੈਨੂੰ ਆਪ ਤੋਂ ਬਿਨਾਂ ਹੋਰ ਦੂਸਰਾ ਕੋਈ ਨਹੀਂ ਹੈ।
ਜਿਸ ਆਗੈ ਪਿਆਰੇ ਜਾਏ ਕਹਾ।
ਹੇ ਮੇਰੇ ਪਿਆਰੇ ਪ੍ਰਾਣਾਂ ਦੇ ਪਤੀ ਸਤਿਗੁਰੂ ਜੀ ਦੇ ਅੱਗੇ ਜਾ ਕੇ ਮੈਂ ਬੇਨਤੀ ਕਰਾਂ, ਆਪ ਤੋਂ ਬਿਨਾਂ ਹੋਰ ਦੂਸਰਾ ਕੌਣ ਹੈ?
ਰਹਾਉ ਸੇਵੀ ਸਾਹਿਬ ਆਪਣਾ,
ਉੱਤਰ ਦਿੰਦੇ ਹਨ, ਆਪਣਾ ਸਾਹਿਬ ਆਤਮਾ ਹੈ ਸਾਰਿਆਂ ਦਾ ਹਿੱਸ ਲੱਖਣੀ, ਉਸ ਪਰਮੇਸ਼ਰ ਦਾ ਸੇਵਨ ਅਧਿਕਾਰੀ ਕਰੋ ਤੇ ਹੋਰ ਕਿਸੇ ਨੂੰ ਮੰਗੀਏ ਨਾ ਕਰੇ, ਪਰਮੇਸ਼ਰ ਦੇ ਪਾਸੋਂ ਮੰਗੀਏ ਜੋ ਕੁਝ ਮੰਗੀਏ।
ਅਵਰ ਨਾ ਜਾਚੋ ਕੋਇ। ਨਾਨਕ ਤਾ ਕਾ ਦਾਸ ਹੈ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਤੇ ਉਸ ਪਰਮੇਸ਼ਰ ਦਾ ਜੋ ਸੇਵਕ ਹੈ ਉਹਨਾਂ ਦੇ ਤੋਂ ਬਿੰਦ ਬਿੰਦ ਕਾਲ ਚੁਖ ਚੁਖ ਰੱਤੀ ਰੱਤੀ ਆਪਣੇ ਆਪ ਨੂੰ ਕੁਰਬਾਨ ਕਰ ਦਈਏ, ਭੋਰਾ ਭੋਰਾ ਕਰਕੇ ਆਪਣੇ ਆਪ ਨੂੰ ਟੁਕੜੇ ਟੁਕੜੇ ਕਰਕੇ ਕੁਰਬਾਨ ਕਰ ਦਈਏ।
ਬਿੰਦ ਬਿੰਦ ਚੁਖ ਚੁਖ ਹੋਏ।
ਇਸੇ ਪ੍ਰਕਾਰ
ਨਾਨਕ ਤਾ ਕਾ ਦਾਸ ਹੈ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਉਹਦੇ ਸੇਵਕ ਹਾਂ ਹੇ ਭਾਈ,
ਬਿੰਦ ਬਿੰਦ ਚੁਖ ਚੁਖ ਹੋਏ।
ਅਸੀਂ ਬਿੰਦ ਬਿੰਦ ਕਾਲ ਵਿੱਚ ਚੁਖ ਚੁਖ ਟੁਕੜੇ ਟੁਕੜੇ ਹੋ ਜਾਈਏ, ਰੱਤੀ ਰੱਤੀ ਹੋ ਜਾਈਏ। ਸਭ ਤੋਂ ਸਮਾਂ ਸਾਧ ਸੰਗਤ ਜੀ ਖਿਨ ਹੁੰਦਾ ਜਿਹੜਾ, ਇਹ ਘੱਟ ਸ਼ਬਦ ਕਿਹਾ ਚਾਰ ਖਿਨ ਗੁਜ਼ਰ ਜਾਂਦੇ ਹੈ। ਉਸੇ ਪ੍ਰਕਾਰ ਨਿਆਇਕਾਂ ਦੇ ਮਤ ਅਨੁਸਾਰ ਪਿੱਪਲ ਦੇ ਪੱਤੇ ਸਾਨੀ ਸੂਈ ਕੱਢੀਏ, ਇੰਨੇ ਚਿਰ ਚਾਰ ਖਿਨ ਗੁਜ਼ਰ ਜਾਂਦੇ ਹੈ। ਇੰਨੇ ਸਮੇਂ ਦਾ ਨਾਮ ਸਾਧ ਸੰਗਤ ਜੀ ਖਿਨ ਹੈ ਤੇ ਖਿਨ ਦਾ ਛੇਵਾਂ ਹਿੱਸਾ ਚੁਖ ਸਮਾਂ ਹੈ, ਚੁਖ ਦਾ ਛੇਵਾਂ ਹਿੱਸਾ ਬਿੰਦ ਸਮਾਂ ਹੈ। ਇੰਨਾ ਥੋੜਾ ਸਮਾਂ ਹੈ। ਬਿੰਦ ਕਿਹਾ ਜਿਵੇਂ ਘਟ ਕਿਹਾ ਹੋਇਆ ਦੋ ਖਿਨ ਗੁਜ਼ਰਦੇ ਹੈ ਤੇ ਘਟ ਦਾ ਛੇਵਾਂ ਹਿੱਸਾ ਥੋੜਾ ਚੁਖ ਸਮਾਂ ਹੈ ਥੋੜਾ, ਅਤੇ ਉਸ ਨਾਲੋਂ ਬਿੰਦ ਜਿਹੜਾ ਉਦੋਂ ਛੇਵਾਂ ਹਿੱਸਾ ਘੱਟ ਸਮਾਂ ਹੈ। ਦੱਸੋ ਅੱਖ ਦਾ ਫਰਕ ਨਾ ਕਿੱਧਰ ਰਹਿ ਗਿਆ, ਇੰਨੇ ਥੋੜੇ ਟਾਈਮ ਦਾ ਨਾਮ ਇਹ ਸਮੇਂ ਦੀ ਵੰਡ ਕੀਤੀ ਹੈ। ਹਾਂਜੀ,
ਬਿੰਦ ਬਿੰਦ ਚੁਖ ਚੁਖ ਹੋਏ।
ਹੇ ਮਹਾਰਾਜ, ਬਿੰਦ ਬਿੰਦ ਕਾਲ ਵਿੱਚ ਚੁਖ ਚੁਖ ਟੁਕੜੇ ਟੁਕੜੇ ਆਪ ਤੋਂ ਕੁਰਬਾਨ ਹੋ ਜਾਈਏ। ਬਿੰਦ ਹੇ ਗਿਆਤ ਸਰੂਪ ਪਰਮੇਸ਼ਰ, ਆਪਦੇ ਬਿੰਦ ਜਾਣਨ ਵਾਸਤੇ ਚੁਖ ਚੁਖ ਹੋਏ, ਚੁਖ ਟੁਕੜੇ ਟੁਕੜੇ ਚਾਰੇ ਅੰਤਾ ਕਰਨ ਕੁਰਬਾਨ ਕਰ ਦਈਏ। ਮਨ ਬੁੱਧ ਚਿੱਤ ਹੰਕਾਰ, ਸਰੀਰ ਦਾ ਅਧਿਆਸ, ਅਤੇ ਸੂਖਮ ਸਰੀਰ ਦਾ ਅਧਿਆਸ, ਸਥੂਲ ਸਰੀਰ ਦਾ ਅਧਿਆਸ ਸਾਰਾ ਟੁਕੜੇ ਟੁਕੜੇ ਕਰਕੇ ਕੁਰਬਾਨ ਕਰ ਦਈਏ ਆਪ ਤੋਂ।
ਸਾਹਿਬ ਤੇਰੇ ਨਾਮ ਵਿੱਚੋਂ
ਹੇ ਸਾਹਿਬ ਮਾਲਕ ਅਕਾਲ ਪੁਰਖ, ਆਪ ਦੇ ਨਾਮ ਦੇ ਵਿੱਚੋਂ ਉੱਪਰੋਂ ਬਿੰਦ ਬਿੰਦ ਕਾਲ ਚੁਖ ਚੁਖ ਟੁਕੜੇ ਟੁਕੜੇ ਹੋ ਜਾਈਏ, ਸੱਚੇ ਪਾਤਸ਼ਾਹ ਕੁਰਬਾਨ ਕਰ ਦਈਏ।
ਬਿੰਦ ਬਿੰਦ ਚੁਖ ਚੁਖ ਹੋਈ।
ਹੇ ਬਿੰਦ ਗਿਆਨ ਸਰੂਪ ਪਰਮੇਸ਼ਰ, ਸਾਰਿਆਂ ਦੇ ਜਾਣੀ ਜਾਣ ਰੂਪ ਆਪਦੇ ਬਿੰਦ ਗਿਆਨ ਵਾਸਤੇ ਚੁਖ ਚੁਖ ਰੱਤੀ ਰੱਤੀ ਕਾਲ ਆਪਣੇ ਆਪ ਨੂੰ ਕੁਰਬਾਨ ਕਰ ਦਈਏ ਹੋ ਜਾਈਏ। ਇਹ ਰਹਾਉ ਕਹਿ ਕੇ ਇੱਥੋਂ ਤੱਕ ਜਿੰਨੀਆਂ ਪੌੜੀਆਂ ਉਹਨੇ ਰਹਾਉ ਰਚੇ ਇਸ ਸੱਚੇ ਪਾਤਸ਼ਾਹ ਜਿਨ ਚਾਰ ਪੌੜੀਆਂ ਚਾਰ ਹੀ ਰਹਾਉ ਰਚੇ ਹੈ, ਚਾਰ ਹੀ ਹੈ ਨਾ।
ਰਹਾਉ।
ਇਹ ਤਾਂ ਚੌਕਾ ਹੈ, ਰਹਾਉ ਚਾਰ ਹੈ ਕਿ ਨਹੀਂ? ਪਹਿਲੀ ਪੌੜੀ 'ਚ ਵੀ ਰਹਾਉ ਹੈ, ਦੂਜੀ 'ਚ ਵੀ ਰਹਾਉ ਹੈ, ਤੀਜੀ ਪੌੜੀ 'ਚ ਵੀ ਰਹਾਉ ਹੈ। ਹੈ ਜੀ, ਚੌਹਾਂ ਜੀ ਠੀਕ ਠੀਕ ਚੌਕਾ ਤਾਂ ਸ਼ਬਦ ਹੈ, ਚਾਰ ਪੌੜੀਆਂ
ਚਾਰ ਹੀ ਚੌਥਾ ਤੋਂ ਅੱਛਾ। ਵਾਹਿਗੁਰੂ ਸਾਹਿਬ ਜੀ।
ਚਾਰ ਰਹਾਵਾਂ ਦੀ ਗੱਲ ਪੁੱਛਦਾ, ਰਹਾਉ ਚਾਰ ਵਾਰੀਆਂ ਆਏ ਹੈ।